ਆਪਾਂ ਨੂੰ ਇੱਕ ਚੀਜ਼ ਯਾਦ ਰੱਖਣੀ ਚਾਹੀਦੀ, ਜਿਹੜੇ ਇਹ ਸਕੂਲ ਠੀਕ ਹੋ ਰਹੇ, ਜਿਹੜੇ ਬੱਚੇ ਪੜ੍ਹ ਰਹੇ ਆ, ਇਹ ਪੂਰਾ ਮੁਲਕ ਅੱਗੇ ਵੱਧ ਰਿਹਾ। ਵਾਲ ਸਨੇਤ ਜਵਾਹਰ ਕੈਂਪ, ਲੋਅਰ ਮਿਡਲ ਕਲਾਸ ਜਿੱਥੇ ਰਹਿੰਦੇ ਆ, ਜਿਹੜੇ ਇਹ ਤਿੰਨ ਜਗ੍ਹਾ ਇਹਨਾਂ ਨੇ ਪੈਸੇ ਦਿੱਤੇ ਆ ਔਰ ਖੁੱਲ੍ਹੇ ਦਿਲ ਨਾਲ ਦਿੱਤੇ ਆ।
ਭਾਵ ਇਹ ਹੈ, ਚਾਰ ਦੀਵਾਰੀ ਆ ਗਈ, ਵਾਸ਼ਰੂਮਸ ਆ ਗਏ, ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ, ਪੀਣ ਵਾਲਾ ਪਾਣੀ ਹੈ। And on the same hand ਸਾਡੇ ਸਕੂਲਸ ਆਫ ਐਮੀਨੈਂਸ ਸ਼ਾਨਦਾਰ ਕੰਮ ਚੱਲ ਰਿਹਾ। ਇਸ ਤੋਂ ਇਲਾਵਾ ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ ਸੁਨੇਤ ਦਾ ਪ੍ਰਾਇਮਰੀ ਸਕੂਲ ਤੇ ਸੀਨੀਅਰ ਸੈਕੰਡਰੀ ਸਕੂਲ, ਹੁਣ ਇਸ ਨੂੰ ਪੰਜਾਹ ਲੱਖ ਰੁਪਏ ਹੋਰ ਜਾਰੀ ਕਰ ਰਹੇ ਹਾਂ। ਪੰਜਾਹ ਲੱਖ ਰੁਪਏ ਪਹਿਲਾਂ ਇੱਥੋਂ ਜਿਹੜਾ ਹੈ through P S P S C L ਮੈਂ ਸੀ ਐਸ ਆਰ 'ਚ ਲਗਵਾਇਆ ਸੀ। ਅਗਲੇ ਇੱਕ ਸਾਲ ਤੱਕ ਤੁਸੀਂ ਆਪ ਦੇਖੋਗੇ ਕਿ ਚੰਗੇ ਚੰਗੇ ਘਰਾਂ ਦੇ ਬੱਚੇ with pride, with honour, with honour and with choice ਸਰਕਾਰੀ ਸਕੂਲਾਂ ਜਾਣਗੇ। ਅਸੀਂ ਇਹਦੇ ਲਈ ਵਚਨਬੱਧ ਹਾਂ। ਇਸ ਵਾਰੀ ਸਾਡਾ ਜਿਹੜਾ ਜੇਈ ਦਾ ਨਤੀਜਾ ਉਹ ਵੀ ਲਾਜਵਾਬ ਆਇਆ।
ਤੁਹਾਡੇ ਸਾਰੇ ਦਰਸ਼ਕਾਂ ਦਾ ਪਿਆ ਦਰਸ਼ਕਾਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਔਰ ਮੈਂ ਆਪਣੇ ਆਨਰੇਬਲ ਨੈਸ਼ਨਲ ਕਨਵੀਨਰ ਸਾਹਿਬ, ਮਾਨਯੋਗ ਮੁੱਖ ਮੰਤਰੀ ਜੀ ਦਾ, ਮਾਨਯੋਗ ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਦਾ, ਸਭ ਦਾ ਮੈਂ ਧੰਨਵਾਦੀ ਹਾਂ ਕਿ ਜੋ ਇਹਨਾਂ ਨੇ ਪੰਜਾਬ ਲਈ ਕੀਤਾ ਪਿਛਲੇ ਤਿੰਨ ਸਾਲ। ਤੁਸੀਂ ਵੀ ਰਿਕਾਰਡ ਕਢਾ ਲਓ ਤੀਹ ਸਾਲਾਂ ਦਾ, ਮੁਕਾਬਲਾ ਕਰਕੇ ਦਿਖਾਓ ਨਾ। ਗਲਤੀਆਂ ਤਾਂ ਚਲੋ ਜਿੱਦਾਂ ਮੰਤਰੀ ਜੀ ਨੇ ਕਿਹਾ ਛੋਟੀ ਮੋਟੀ ਹੁੰਦੀ ਰਹਿੰਦੀ ਆ, ਇੱਕ ਕੋਈ ਦੋ ਪੱਥਰ ਲੱਗ ਗਏ ਉਹੀ ਘੁੰਮੀ ਜਾਂਦੇ। ਉਹ ਯਾਰ ਪੱਥਰ ਲਾਉਣ ਜੋਗਾ ਕੰਮ ਤਾਂ ਕਰ ਲਓ, ਜੇ ਕੰਮ ਕੀਤਾ ਤਾਂ ਤਾਂ ਲੱਗਦੇ ਆ, ਨਾਲੇ ਉਹ ਫੰਡ ਅਲੱਗ ਸੀ, ਉਹ ਫੰਡ ਅਲੱਗ ਸੀ। ਸੋ ਇਹਨਾਂ ਨੂੰ ਦੇਖੋ, ਤੁਸੀਂ ਪਿਛਲੇ ਰਿਕਾਰਡ ਕਢਾਓ ਔਰ ਮੁਕਾਬਲਾ ਕਰਕੇ ਦਿਖਾਓ ਕਿਸੇ ਵੀ ਸਰਕਾਰ ਦੇ ਤਿੰਨ ਸਾਲਾਂ ਦਾ। Let us compare apples to apples, ਫਿਰ ਆਪਾਂ ਕੋਈ ਅੱਗੇ ਕਰੀਏ। ਮੈਂ ਇਹਨਾਂ ਦਾ ਅੱਜ ਹਰਜੋਤ ਬੈਂਸ ਜੀ ਸਾਡੇ ਭਰਾ ਹੈ, ਸਾਡੇ ਮਾਨਯੋਗ ਐਜੂਕੇਸ਼ਨ ਮਿਨਿਸਟਰ ਸਾਹਿਬ, ਮੈਂ ਇਹਨਾਂ ਦੇ ਪਿੱਛੇ ਪਿਆ ਹੋਇਆ ਸੀ ਬੜੀ ਦੇਰ ਦਾ। ਮੈਂ ਕਿਹਾ ਜੀ ਇਹ ਸਾਰੇ ਸਾਨੂੰ ਲੋੜ ਹੈ। ਅਖੀਰ ਇਹ ਅੱਜ ਆਏ ਔਰ ਇਹ ਅੱਜ ਜਿਹੜਾ ਸਾਢੇ ਅਠਾਈ ਕਰੋੜ ਦੇ ਆਸ-ਪਾਸ, ਤੀਹ ਕਰੋੜ ਦੇ ਆਸ-ਪਾਸ ਅਨਾਉਂਸ ਕਰਕੇ ਜਾ ਰਹੇ ਆ ਸਕੂਲਾਂ ਲਈ, ਲੁਧਿਆਣੇ ਸ਼ਹਿਰ ਦੇ ਸਕੂਲਾਂ ਲਈ। ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ। ਸਾਡੇ ਬੱਚਿਆਂ ਦਾ ਫਿਊਚਰ ਬਦਲੇਗਾ, ਸਾਡਾ ਸ਼ਹਿਰ ਬਦਲੇਗਾ, ਸਾਡਾ ਸੂਬਾ ਬਦਲੇਗਾ, ਸਾਡਾ ਦੇਸ਼ ਬਦਲੇਗਾ। ਆਪਾਂ ਨੂੰ ਇੱਕ ਚੀਜ਼ ਯਾਦ ਰੱਖਣੀ ਚਾਹੀਦੀ, ਜਿਹੜੇ ਇਹ ਸਕੂਲ ਠੀਕ ਹੋ ਰਹੇ, ਜਿਹੜੇ ਬੱਚੇ ਪੜ੍ਹ ਰਹੇ ਆ, ਇਹ ਪੂਰਾ ਮੁਲਕ ਅੱਗੇ ਵੱਧ ਰਿਹਾ। ਇਹ ਨਾ ਸੋਚੋ ਕਿ ਇੱਕ ਸ਼ਹਿਰ ਵੱਧ ਰਿਹਾ, ਇੱਕ ਕਨਸਟੀਚੁਐਂਸੀ ਵੱਧ ਰਹੀ ਜਾਂ ਇੱਕ ਸੂਬਾ ਵੱਧ ਰਿਹਾ। ਇਹ ਬੱਚਿਆਂ ਨੇ ਆਈ ਏ ਐਸ ਬਣਨਾ, ਆਈ ਏ ਐਸ ਲੱਗ ਕੇ ਪਤਾ ਨਹੀਂ ਇਹਨਾਂ ਨੇ ਕਰਨਾਟਕਾ ਚਲੇ ਜਾਣਾ, ਇਹਨਾਂ ਨੇ I R S ਬਣਨਾ, ਇਹਨਾਂ ਨੇ ਜਦੋਂ ਵੱਡੇ ਅਫਸਰ ਬਣਨਾ ਕਿਤੇ ਲੱਗ ਜਾਣਾ। ਇਹਨਾਂ ਵਿੱਚੋਂ ਹੀ, ਇਹੀ ਬੱਚਿਆਂ ਵਿੱਚੋਂ ਕਿਸੇ ਨੇ ਐਮ ਐਲ ਏ ਬਣਨਾ, ਕਿਸੇ ਨੇ ਐਮ ਪੀ ਬਣਨਾ, ਕਿਸੇ ਨੇ ਮਿਨਿਸਟਰ ਬਣਨਾ। ਸੋ ਇਹੋ ਜਿਹਾ ਮੈਂ ਕੈਲੀਬਰ ਦੇਖਿਆ ਪਿੱਛੇ ਜਿਹੜੇ ਮੈਂ ਵੀਹ ਬਾਈ ਸਕੂਲਾਂ ਜਿਹੜੇ ਪਿਛਲੇ ਕੰਮਾਂ ਦਾ ਉਦਘਾਟਨ ਕਰਨ ਗਿਆ, ਮੈਂ ਦੇਖਿਆ, ਮਤਲਬ ਮੈਂ ਨਹੀਂ ਇਹੋ ਜਿਹੇ ਕਦੀ ਸਕੂਲ ਸਕੂਲ ਤਾਂ ਉਹ ਸੁਣੀਦੇ ਸੀ, ਚਲੋ ਪੁਰਾਣਾ ਜ਼ਮਾਨਾ ਹੋ ਗਿਆ ਵੀ ਦਰਖਤ ਦੇ ਥੱਲੇ ਫੱਟੀਆਂ ਲਾ ਕੇ ਬੈਠੇ ਹੁੰਦੇ ਸੀਗੇ।
ਫਿਰ ਜ਼ਮੀਨਾਂ ਹੋਈਆਂ, ਬਿਲਡਿੰਗਾਂ ਹੋਈਆਂ, ਪਰ ਇਹ ਤਿੰਨ ਸਾਲਾਂ 'ਚ ਇਹਨਾਂ ਨੇ ਸਕੂਲਾਂ ਨੂੰ, ਜੋ ਮੇਰੇ ਕੋਲ ਨੰਬਰ ਹੈ, ਮੰਤਰੀ ਜੀ ਕੋਲ ਜੇ ਡਿਫਰੈਂਟ ਨੰਬਰ ਹੈ ਮੈਨੂੰ ਕਰੈਕਟ ਕਰ ਦੇਣ, ਦਸ ਹਜ਼ਾਰ ਬੱਚਾ ਪ੍ਰਾਈਵੇਟ ਸਕੂਲ ਨੂੰ ਛੱਡ ਕੇ ਗਵਰਨਮੈਂਟ ਸਕੂਲਾਂ 'ਚ ਆ ਚੁੱਕਾ। ਇਹ ਮੇਰੇ ਕੋਲ ਨੰਬਰ ਹੈਗਾ। ਕਿੱਥੇ ਆਉਂਦੇ ਆ ਮੈਨੂੰ ਦੱਸੋ? ਪਬਲਿਕ ਪ੍ਰਾਈਵੇਟ ਛੱਡ ਕੇ ਜਿਹੜਾ ਪ੍ਰਾਈਵੇਟ 'ਚ ਪੜ੍ਹ ਰਿਹਾ ਤਾਂ ਮਤਲਬ ਪ੍ਰਾਈਵੇਟ ਦੀ ਫੀਸ ਦੇ ਰਿਹਾ, ਪਰ ਉਹਨੂੰ ਪਬਲਿਕ ਸਕੂਲ ਬੈਟਰ ਲੱਗ ਰਹੇ ਆ, ਤਾਂ ਹੀ ਆ ਰਹੇ ਆ। ਇਹ ਇਹਨਾਂ ਨੇ ਜਿਹੜਾ ਸਪੈਸ਼ਲੀ ਮੈਂ ਇਹਨਾਂ ਦਾ ਧੰਨਵਾਦੀ ਹਾਂ ਕਿ ਤਿੰਨ ਇਲਾਕਿਆਂ 'ਚ ਜਿਹੜੇ ਸਕੂਲ ਇਹ ਬਣਾ ਰਹੇ ਹੈਗੇ ਆ, ਉੱਥੇ ਵਿਚਾਰੇ ਜ਼ਿਆਦਾ ਗਰੀਬ ਤਬਕਾ ਜਾਂ ਰਹਿੰਦੇ ਆ ਜਿਹੜੇ ਅਫੋਰਡ ਨਹੀਂ ਕਰ ਸਕਦੇ ਸਕੂਲ, ਉਹ Haibowal, Sanet, Jawahar camp, lower middle class ਜਿੱਥੇ ਰਹਿੰਦੇ ਆ, ਜਿਹੜੇ ਇਹ ਤਿੰਨ ਜਗ੍ਹਾ ਇਹਨਾਂ ਨੇ ਪੈਸੇ ਦਿੱਤੇ ਆ ਔਰ ਖੁੱਲ੍ਹੇ ਦਿਲ ਨਾਲ ਦਿੱਤੇ ਆ ਆਪਣੇ ਬਜਟ ਤੋਂ, ਉਹ ਮੈਂ ਬਹੁਤ ਧੰਨਵਾਦੀ ਹਾਂ ਇਹਨਾਂ ਦਾ।
Lower middle class
ਬਾਕੀ ਜਿਹੜੀ ਇਹਨਾਂ ਨੇ ਪ੍ਰਾਈਵੇਟ ਸਕੂਲਾਂ 'ਚ ਕਿਹਾ, ਇਹ ਮੇਰੇ ਕੋਲ ਵੀ ਬਹੁਤ ਲੋਕੀ ਆਉਂਦੇ ਜੀ ਪ੍ਰਾਈਵੇਟ ਸਕੂਲਾਂ ਦੀ ਫੀਸ ਜਿਹੜੀ ਅੱਠ ਪਰਸੈਂਟ ਦੀ ਕੈਪ ਕੀਤੀ ਹੈ, ਉਹ ਬਹੁਤ ਚੰਗਾ ਸਟੈਪ ਹੈ। ਉਹ ਵੀ ਤਾਂ ਹੈ ਅੱਠ ਪਰਸੈਂਟ ਜੇ ਉਹ ਉਹ ਪ੍ਰੂਵ ਕਰ ਦੇਣ ਕਿ ਵਾਕਈ ਸਾਡਾ ਖਰਚਾ ਸਾਲ ਵਿੱਚ ਅੱਠ ਪਰਸੈਂਟ ਵਧਿਆ ਜਾਂ ਅਸੀਂ ਕੋਈ ਇਨਫਰਾਸਟਰਕਚਰ 'ਤੇ ਪੈਸੇ ਲਗਾਉਣੇ ਆ। ਇਹ ਬਹੁਤ ਹੀ ਵਧੀਆ ਉਪਰਾਲਾ। ਇੱਕ ਜਿੱਦਾਂ ਇਹਨਾਂ ਨੇ ਕਿਹਾ, ਮੈਂ ਵੀ ਕਈ ਜਗ੍ਹਾ ਕਿਹਾ ਗਏ, ਮੈਨੂੰ ਪ੍ਰਿੰਸੀਪਲਾਂ ਨੇ ਕਿਹਾ, ਟੀਚਰਾਂ ਨੇ ਕਿਹਾ ਜੀ ਬੱਚੇ ਥੱਲੇ ਬੈਠਦੇ। ਹੁਣ ਇੱਕ ਬੱਚਾ ਪੂਰੇ ਪੰਜਾਬ ਵਿੱਚ ਜਿਹੜਾ ਗਵਰਨਮੈਂਟ ਸਕੂਲ 'ਚ ਪੜ੍ਹਦਾ ਉਹ ਥੱਲੇ ਨਹੀਂ ਬੈਠਦਾ। ਐਡਾ ਵਧੀਆ ਫਰਨੀਚਰ ਲੱਗਿਆ ਸਕੂਲਾਂ 'ਚ, ਜਾ ਕੇ ਦੇਖੋ। ਕਈ ਪ੍ਰਾਈਵੇਟ ਸਕੂਲਾਂ 'ਚ ਵੀ ਉਹੋ ਜਿਹਾ ਫਰਨੀਚਰ ਨਹੀਂ ਹੈਗਾ ਜਿੱਥੇ ਬੱਚੇ ਬੈਠ ਕੇ ਪੜ੍ਹ ਰਹੇ। ਔਰ ਇੱਕ ਮੈਂ ਦੱਸਦਾ, ਮੰਤਰੀ ਜੀ ਮੇਰੇ ਖਿਆਲ ਮੈਂਸ਼ਨ ਕਰਨਾ ਭੁੱਲ ਗਏ, ਜਿਹੜੀਆਂ ਸਮਾਰਟ ਕਲਾਸਿਸ ਬਣ ਰਹੀਆਂ ਨਾ ਆਪਣੇ ਸਕੂਲਾਂ 'ਚ, ਉਹ ਤਾਂ ਕਮਾਲ ਹੀ ਕੀਤੀ ਪਈ। ਦੇਖੋ ਅੱਗੇ ਜ਼ਮਾਨਾ ਕਾਹਦਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਕੰਪਿਊਟਰਾਂ ਦਾ, ਸੋਸ਼ਲ ਮੀਡੀਆ ਦਾ, ਇੰਟਰਨੈਟ ਦਾ। ਇਸ ਹਰ ਸਕੂਲ ਵਿੱਚ ਮੇਰੇ ਖਿਆਲ, ਹਰ ਨਾ ਸਹੀ ਮੇਰੇ ਖਿਆਲ ਸੱਤਰ ਅੱਸੀ ਪਰਸੈਂਟ ਸਕੂਲਾਂ 'ਚ ਕਿਸੇ 'ਚ ਦੋ ਕਲਾਸਾਂ, ਕਿਸੇ 'ਚ ਤਿੰਨ ਕਲਾਸਾਂ, ਸਮਾਰਟ ਕਲਾਸਾਂ ਜਿਹੜੇ ਉਹ ਬੋਰਡ ਲੱਗੇ, ਇਹ ਮੈਂ Interactive panels ਲੱਗੇ ਹੈ।
interactive panels.
ਮਤਲਬ ਇਹ ਮੈਂ ਕਿਸੇ ਵੇਲੇ ਬਾਹਰਲੇ ਸਕੂਲਾਂ 'ਚ ਦੇਖੀਦਾ ਸੀਗਾ ਜਾਂ ਬਹੁਤ ਹੀ ਮਹਿੰਗੇ ਸਕੂਲਾਂ 'ਚ ਦੇਖੀਦਾ ਸੀਗਾ। ਮਤਲਬ ਇਹ ਬੱਚੇ ਕਿੱਥੇ ਪਹੁੰਚਣਗੇ ਆਪਾਂ ਸੋਚ ਨਹੀਂ ਸਕਦੇ। ਅਤੇ ਜਿਹੜੇ ਸਕੂਲ ਆਫ ਐਮੀਨੈਂਸ ਹੈ ਉਹ ਤਾਂ ਮਤਲਬ ਕਿ ਬੱਚਿਆਂ ਲਈ ਇੱਕ ਗੋਲਡ ਮਾਈਨ ਹੈ। ਗੋਲਡ ਮਾਈਨ ਇਸ ਲਈ ਹੈ ਕਿ ਜਿਹੜਾ ਬੱਚਾ ਉੱਥੋਂ ਪੜ੍ਹ ਜਾਊਗਾ ਉਹ ਪਤਾ ਨਹੀਂ ਕਿੱਥੇ ਪਹੁੰਚੂਗਾ। ਆਪਾਂ ਹੁਣੇ ਇੱਕ ਸਰਦਾਰ ਸਾਹਿਬ ਨੇ ਸਵਾਲ ਪੁੱਛਿਆ ਕਿ ਜੀ ਸਕੂਲ ਆਫ ਐਮੀਨੈਂਸ 'ਚ ਫਰਕ ਆ ਜਾਊਗਾ। ਫਰਕ ਕਿਉਂ ਆਊਗਾ? ਇਹ ਬੱਚਿਆਂ ਨੂੰ ਪ੍ਰੋਤਸਾਹਨ ਕਰੂਗਾ ਕਿ ਮੈਂ ਇੰਨਾ ਕੁ ਪੜ੍ਹਾਂ, ਮੈਂ ਇੰਨਾ ਕੁ ਨੰਬਰ ਲੈ ਕੇ ਜਾਵਾਂ ਕਿ ਮੈਂ ਸਕੂਲ ਆਫ ਐਮੀਨੈਂਸ। ਅੱਜ ਦਸ ਸਕੂਲ ਆਫ ਐਮੀਨੈਂਸ ਹੈ ਸਾਡੇ ਕੋਲ, ਤਾਂ ਬੱਚੇ ਹੋਣ ਪੰਜਾਹ ਹੋ ਜਾਣਗੇ, ਕੀ ਫਰਕ ਹੈ? ਇਹ ਕੋਈ ਕੋਟਾ ਥੋੜ੍ਹੀ ਨਾ ਬਣਿਆ ਕਿ ਇੰਨੇ ਹੀ ਰਹਿਣੇ ਆ। ਜਿੰਨੇ ਬੱਚੇ ਪੜ੍ਹੀ ਜਾਣਗੇ, ਜਿਹੜੇ ਸਕੂਲ ਆਫ ਐਮੀਨੈਂਸ 'ਚ ਜਾ ਜਾ ਸਕਦੇ ਆ, ਉਹਨਾਂ ਦੀਆਂ ਕਲਾਸਾਂ ਵੱਧ ਜਾਣਗੀਆਂ, ਉਨੇ ਹੀ ਸਕੂਲ ਆਫ ਐਮੀਨੈਂਸ ਅਸੀਂ ਹੋਰ। ਅਸੀਂ ਤਾਂ ਚਾਹੁੰਦੇ ਹਾਂ ਪੰਜਾਬ ਇਹੋ ਜਿਹਾ ਸੂਬਾ ਹੋ ਜਾਏ, ਨਾਰਮਲ ਸਕੂਲ ਹੀ ਕੋਈ ਨਾ ਰਵੇ।
ਸਾਰੇ ਹੀ ਸਕੂਲ ਆਫ ਐਮੀਨੈਂਸ ਆ ਜਾਣ ਤਾਂ ਕਿ ਬੱਚੇ ਇੰਨੇ ਪੜ੍ਹ ਜਾਣ। ਔਰ ਮੈਂ ਇੱਕ ਵਾਰੀ ਦੁਬਾਰਾ ਧੰਨਵਾਦੀ ਹਾਂ ਮੰਤਰੀ ਜੀ ਦਾ ਕਿ ਜੋ ਇਹ ਅੱਜ ਅਨਾਉਂਸ ਕਰਕੇ ਜਾ ਰਹੇ ਆ, ਔਰ ਇਹ ਅਨਾਉਂਸਮੈਂਟ ਸਿਰਫ ਅਨਾਉਂਸਮੈਂਟ ਨਹੀਂ ਹੈਗੀ ਇਲੈਕਸ਼ਨਾਂ ਦੀ। ਇਹ
ਸਭ ਤੋਂ ਪਹਿਲਾਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਮੈਂ ਦਿਲ ਦੀ ਗਹਿਰਾਈਆਂ ਤੋਂ ਲੁਧਿਆਣੇ ਦੀ ਸਾਰੀ ਪ੍ਰੈਸ ਦਾ, ਸਾਡੇ ਸਾਰੇ ਮੀਡੀਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰਦਾ। ਤੁਸੀਂ ਬਹੁਤ ਛੋਟੇ ਜਿਹੇ ਸੱਦੇ ਦੇ ਉੱਤੇ, ਬਹੁਤ ਛੋਟੇ ਜਿਹੇ ਨੋਟਿਸ ਦੇ ਉੱਤੇ ਸਾਡੇ ਸੱਦੇ ਤੇ ਇੱਥੇ ਪਹੁੰਚੇ ਹੋ। ਆਪ ਸਭ ਦਾ ਧੰਨਵਾਦ। ਆਪ ਸਭ ਨੂੰ ਪਤਾ ਹੈ ਕਿ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਸੱਤ ਅਪ੍ਰੈਲ ਤੋਂ ਪੂਰੇ ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਸਕੂਲਾਂ ਦੇ ਵਿੱਚ ਪਿਛਲੇ ਤਿੰਨ ਸਾਲਾਂ 'ਚ ਜੋ ਕੰਮ ਹੋਏ ਹੈ, ਉਹਨਾਂ ਦੇ ਉਦਘਾਟਨ ਚੱਲ ਰਹੇ ਨੇ। ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਸਾਰੇ ਲੋਕ, ਅਸੀਂ ਪੰਜਾਬ ਦੇ ਲੋਕਾਂ ਕੋਲ ਗਏ ਸੀ, ਤੁਹਾਡੇ ਕੋਲ ਵੀ ਆਏ ਸੀ। ਅਸੀਂ ਕਿਹਾ ਸੀ ਸਾਨੂੰ ਇੱਕ ਮੌਕਾ ਦਿਓ, ਇੱਕ ਮੌਕਾ ਅਰਵਿੰਦ ਕੇਜਰੀਵਾਲ ਜੀ ਨੂੰ ਦਿਓ, ਇੱਕ ਮੌਕਾ ਮਾਨ ਸਾਹਿਬ ਨੂੰ ਦਿਓ, ਅਸੀਂ ਪੰਜਾਬ ਦੇ ਸਰਕਾਰੀ ਸਕੂਲ ਤੇ ਹਸਪਤਾਲ ਠੀਕ ਕਰਾਂਗੇ। ਤੇ ਅੱਜ ਇਹ ਉਸ ਤੋਂ ਬਾਅਦ ਮੈਂ ਐਮ ਐਲ ਏ ਬਣਿਆ ਸ਼੍ਰੀ ਅਨੰਦਪੁਰ ਸਾਹਿਬ ਤੋਂ, ਤੇ ਮੈਨੂੰ ਮੇਰੇ ਮੁੱਖ ਮੰਤਰੀ ਸਾਹਿਬ ਨੇ ਸਿੱਖਿਆ ਦੀ ਜ਼ਿੰਮੇਵਾਰੀ ਦਿੱਤੀ, ਸਿੱਖਿਆ ਮਹਿਕਮੇ ਦੀ। ਯਕੀਨ ਮੰਨਿਓ, ਤੁਸੀਂ ਸਾਰੇ ਸੀਨੀਅਰ ਜਰਨਲਿਸਟ ਹੋ ਕਿ one of the toughest department, ਜਿਹਨੂੰ ਸਿਰਫ ਧਰਨੇ ਵਾਲਾ ਮਹਿਕਮਾ ਕਿਹਾ ਜਾਂਦਾ ਸੀ। ਧਰਨੇ ਅੱਜ ਵੀ ਲੱਗਦੇ ਹੋਣਗੇ, ਬਸ ਫਰਕ ਇੰਨਾ ਕਿ ਪਹਿਲਾਂ ਕਦੀ ਬੱਚਿਆਂ ਦੀ ਗੱਲ ਨਹੀਂ ਹੁੰਦੀ ਸੀ, ਸਿਰਫ ਅਤੇ ਸਿਰਫ ਧਰਨਿਆਂ ਦੀ ਗੱਲ ਹੁੰਦੀ ਸੀ। ਜੋ ਸਾਨੂੰ ਵਿਰਾਸਤ 'ਚ ਮਿਲਿਆ, ਪੰਜਾਬ 'ਚ ਵੀਹ ਹਜ਼ਾਰ ਸਰਕਾਰੀ ਸਕੂਲ ਸਨ, ਉਹਨਾਂ ਵਿੱਚੋਂ ਬਹੁਤਾਤ ਸਕੂਲਾਂ ਦੇ ਵਿੱਚ ਚਾਰ ਦੀਵਾਰੀ ਨਹੀਂ ਸੀ, ਛੱਪਰ ਬਣੇ ਹੋਏ ਸੀ, ਪਸ਼ੂ ਸਕੂਲਾਂ 'ਚ ਆ ਕੇ ਬੈਠਦੇ ਸੀ। ਮੈਂ ਤੁਹਾਨੂੰ ਸ਼ਹਿਰ ਦੇ ਇੱਦਾਂ ਦੇ ਸਕੂਲ ਵੀ ਗਿਣਾ ਸਕਦਾ। ਸਕੂਲਾਂ 'ਚ ਵਾਸ਼ਰੂਮ ਜਾਂ ਸੀ ਨਹੀਂ ਜਾਂ ਵਰਤਣ ਦੇ ਲਾਇਕ ਨਹੀਂ ਸੀ। ਬਹੁਤਾਤ ਸਕੂਲਾਂ 'ਚ ਬੱਚੇ ਜ਼ਮੀਨ 'ਤੇ ਬੈਠਦੇ ਸੀ। ਮੈਨੂੰ ਯਾਦ ਹੈ, ਮੈਂ ਲੁਧਿਆਣੇ ਦੇ ਵੀ ਕਈ ਸਕੂਲਾਂ 'ਚ ਬਾਏ ਤੁਸੀਂ ਪੁੱਛੋ ਮੈਂ ਤੁਹਾਨੂੰ ਦੱਸ ਸਕਦਾ, ਇਸੇ ਸਕੂਲ 'ਚ ਮੈਂ ਜਾ ਕੇ ਦੇਖਿਆ ਬੱਚੇ ਥੱਲੇ ਬੈਠਦੇ ਸੀਗੇ। ਇਸ ਤੋਂ ਇਲਾਵਾ ਪੀਣ ਵਾਲੇ ਪਾਣੀ ਦੀ ਦਿੱਕਤ, ਬਾਕੀ ਤੁਸੀਂ ਜੇਈ ਨੀਟ ਕਲੀਅਰ ਕਰਨਾ, ਸਿਕਿਉਰਿਟੀ ਗਾਰਡ, ਕੈਂਪਸ ਮੈਨੇਜਰ, ਇਹ ਤਾਂ ਕੋਈ ਕਲਪਨਾ ਵੀ ਨਹੀਂ ਕਰ ਸਕਦਾ ਸੀਗਾ। ਇੱਕ ਦੋ ਸਕੂਲਾਂ ਨੂੰ ਛੱਡ ਕੇ ਬਾਕੀ ਸਕੂਲਾਂ ਵਧੀਆ ਸਕੂਲ ਵੀ ਸੀਗੇ, ਪੀ ਯੂ ਵਧੀਆ ਸਕੂਲ ਸੀ, ਪਰ ਮਾੜੇ ਸਕੂਲ ਵੀ ਬਹੁਤ ਬੁਰੇ ਹਾਲਾਤ ਸੀ। ਅਸੀਂ ਅੱਜ ਇਸ ਮੁਕਾਮ 'ਤੇ ਖੜ੍ਹੇ ਹਾਂ ਜਿੱਥੇ ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਹਰ ਇੱਕ ਸਕੂਲ ਦੇ ਵਿੱਚ ਇੱਕ ਬੇਸਿਕ ਮਿਨੀਮਮ ਇਨਫਰਾਸਟਰਕਚਰ ਪੰਜਾਬ ਨੇ ਅਚੀਵ ਕਰ ਲਿਆ, ਅਤੇ ਇਹ ਬਹੁਤ ਵੱਡੀ ਅਚੀਵਮੈਂਟ ਹੈ। ਜਦੋਂ ਮੈਂ ਬੇਸਿਕ ਮਿਨੀਮਮ ਇਨਫਰਾਸਟਰਕਚਰ ਦੀ ਗੱਲ ਕਰ ਰਿਹਾ ਤਾਂ ਭਾਵ ਇਹ ਹੈ ਚਾਰ ਦੀਵਾਰੀ ਆ ਗਈ, ਵਾਸ਼ਰੂਮਸ ਆ ਗਏ, ਕੋਈ ਬੱਚਾ ਜ਼ਮੀਨ 'ਤੇ ਨਹੀਂ ਬੈਠਦਾ, ਪੀਣ ਵਾਲਾ ਪਾਣੀ ਹੈ। And on the same hand ਸਾਡੇ ਸਕੂਲਸ ਆਫ ਐਮੀਨੈਂਸ ਸ਼ਾਨਦਾਰ ਕੰਮ ਚੱਲ ਰਿਹਾ ਉਹਨਾਂ ਦੇ ਵਿੱਚ। ਅੱਜ ਸਪੈਸੀਫਿਕਲੀ Ludhiana ਵੈਸਟ, Ludhiana ਪੱਛਮੀ ਹਲਕੇ ਦੇ ਜਿਹੜੇ ਸਰਕਾਰੀ ਸਕੂਲ ਹੈ, ਮੈਂ ਇਹਨਾਂ ਦੇ ਬਾਰੇ ਜਿਹੜਾ ਹੈ ਦੱਸਣਾ ਚਾਹੂੰਗਾ, ਤੇ ਸਰਕਾਰ ਵੱਲੋਂ ਅੱਜ ਵੱਡੇ ਐਲਾਨ ਇਸ ਹਲਕੇ ਦੇ ਸਕੂਲਾਂ ਦੇ ਹੋਣੇ ਵੀ ਹੈ। ਮੈਂ ਤੁਹਾਨੂੰ ਇਹ ਵੀ ਦੱਸੂੰਗਾ ਕਿ ਤੁਸੀਂ ਕਹੋਗੇ ਕਿ ਹਾਂ ਹੁਣ ਤਾਂ ਜੀ ਬਾਈਪੋਲ ਆ ਗਈ, ਸ਼ਾਇਦ ਤਾਂ ਐਜੂਕੇਸ਼ਨ ਮਿਨਿਸਟਰ ਆ ਕੇ ਅਰੋੜਾ ਜੀ ਨਾਲ ਬਹਿ ਗਿਆ, ਕਿਉਂਕਿ ਅਰੋੜਾ ਸਾਹਿਬ, ਮੈਂ ਇਹਨਾਂ ਦੀ ਵਰਕਿੰਗ ਦੇਖੀ ਹੈ, ਮੇਰੇ ਆਪਣੇ ਹਲਕੇ ਲਈ ਮੈਂ ਜਦੋਂ ਵੀ ਮੈਂ ਇੰਨੇ ਪੋਜ਼ੀਟਿਵ ਐਮ ਪੀ ਅਤੇ ਮੈਂ ਲੁਧਿਆਣੇ 'ਚ, ਮੈਂ ਚਾਹੇ ਮੇਰੀ ਧਰਤੀ ਅਨੰਦਪੁਰ ਸਾਹਿਬ ਹੈ, ਪਰ ਮੈਂ ਲੁਧਿਆਣੇ ਪੜ੍ਹਿਆ, ਇੱਥੇ ਸੋਲਾਂ ਸਤਾਰਾਂ ਸਾਲ ਰਿਹਾ, ਇਹਨਾਂ ਸਾਰੇ ਏਰੀਏ ਨੂੰ ਜਾਣਦਾ ਅਤੇ ਲੁਧਿਆਣੇ ਦੇ ਬਹੁਤ ਸਾਰੇ ਐਮ ਪੀ ਦੇਖੇ ਹੈ, ਲੋਕ ਸਭਾ ਦੇ, ਰਾਜ ਸਭਾ ਦੇ, ਕਦੀ ਕਿਸੇ ਨੇ ਲੁਧਿਆਣੇ ਸ਼ਹਿਰ ਲਈ ਇੰਨਾ ਕੁਛ ਨਹੀਂ ਕੀਤਾ ਜਿੰਨਾ ਅਰੋੜਾ ਸਾਹਿਬ ਨੇ ਕੀਤਾ, ਚਾਹੇ ਉਹ ਰੇਲਵੇ ਸਟੇਸ਼ਨ ਦੀ ਹੋਵੇ। ਮੈਂ ਇਹਨਾਂ ਦੇ ਦੇਖਦਾ ਰਹਿੰਦਾ, ਕਈ ਵਾਰੀ ਦੇਖਿਆ, ਇਹਨੇ ਇੱਕ WhatsApp 'ਤੇ ਗਰੁੱਪ ਬਣਾਇਆ ਹੋਇਆ ਏਅਰਪੋਰਟ ਦਾ ਅਤੇ ਉਹਦੀ ਹਰ ਰੋਜ਼ ਦੀ ਡੇਲੀ ਅਪਡੇਟ। ਮੈਂ ਅਤੇ ਅਰੋੜਾ ਸਾਹਿਬ ਇੱਕ ਵਾਰੀ ਗਡਕਰੀ ਸਾਹਿਬ ਕੋਲ ਚਲੇ ਗਏ, ਉਹ ਇਹਨੀ ਅੜ ਕੇ ਸਾਈ, ਉਹ ਕਹਿੰਦੇ ਮੈਂ ਅੱਜ ਤੱਕ ਆਪਣੀ ਕੌਂਸਟੀਟੂਐਂਸੀ 'ਚ ਨਹੀਂ ਬਣਾਇਆ ਸਾਈਕਲ ਟਰੈਕ, ਤੁਹਾਨੂੰ ਕਿਵੇਂ ਦੇ ਦੇਵਾਂ? ਪਰ ਕਹਿੰਦੇ ਨਹੀਂ, ਮੈਨੂੰ ਨਹੀਂ ਪਤਾ। ਅੜ ਕੇ, ਲੜ ਕੇ, ਮਿਹਨਤ ਕਰਕੇ ਲੁਧਿਆਣੇ ਲਈ ਉਹ ਲੈ ਕੇ ਆਏ ਪਾਰਕਿੰਗ ਜਾਨੀ ਅਤੇ ਹੋਸਪਿਟਲਸ ਦੇ ਉੱਤੇ ਇਹਨਾਂ ਦਾ ਪੈਸ਼ਨ ਹੈ। ਮੇਰੇ ਇਲਾਕੇ ਦਾ ਕੀਰਤਪੁਰ ਸਾਹਿਬ ਹੋਸਪਿਟਲ, ਉਹ ਵੀ ਇਹਨਾਂ ਦੀ ਗ੍ਰਾਂਟਸ 'ਚੋਂ ਠੀਕ ਹੋ ਰਿਹਾ। ਤੁਸੀਂ ਅੱਜ ਇਸ ਤੋਂ ਪਹਿਲਾਂ ਵੀ ਮੈਂ ਲੁਧਿਆਣੇ ਵੈਸਟ ਦੇ ਕਈ ਸਕੂਲਾਂ 'ਚ, ਤੁਸੀਂ ਅੱਜ ਦੀ ਗੱਲ ਨਹੀਂ, ਮੈਂ ਚਾਹੇ ਉਹ ਸਰਾਭਾ ਨਗਰ ਦਾ ਸਕੂਲ ਹੋਵੇ, ਚਾਹੇ ਸੁਨੇਤ ਦਾ ਹੋਵੇ, ਚਾਹੇ ਪੀ ਏ you the school ਹੋਵੇ, ਇਹਨਾਂ ਸਾਰੇ ਸਕੂਲਾਂ 'ਚ ਮੈਂ ਵਿਜ਼ਿਟ ਕਰ ਚੁੱਕਿਆ। ਮੈਂ ਤੁਹਾਨੂੰ ਇਹ ਦੱਸੂੰਗਾ, ਸੁਨੇਤ ਦੇ ਸਕੂਲ ਤੁਸੀਂ ਜਾ ਕੇ ਟੀਚਰਸ ਨੂੰ ਵੀ ਪੁੱਛ ਸਕਦੇ ਹੋ। ਮੇਰੀ ਮੇਰਾ ਇਹ ਸ਼ੌਂਕ ਹੈ, ਹਜ਼ਾਰ ਬਾਰਾਂ ਸੌ ਸਕੂਲਾਂ 'ਚ ਜਾ ਜਾ ਕੇ ਦੇਖਿਆ। ਸੁਨੇਤ ਦੇ ਸਕੂਲ 'ਚ ਗਿਆ ਸੀ, ਇੰਨੀ ਬੁਰੀ ਹਾਲਤ ਸੀ ਅਤੇ ਉਦੋਂ ਕੋਈ ਕਹਿੰਦੇ ਸੀ ਕਿ ਪਤਾ ਨਹੀਂ ਫੰਡ ਪਿੱਛੋਂ ਸਾਡੇ, ਉਦੋਂ ਇੱਕ ਇੱਦਾਂ ਟਾਈਮ ਚੱਲ ਰਿਹਾ ਜਦੋਂ ਕੇਂਦਰ ਸਰਕਾਰ ਨੇ ਸਾਡੇ ਪੈਸੇ ਰੋਕਤੇ ਸੀ। ਮੈਂ ਪੰਜਾਹ ਲੱਖ ਰੁਪਏ ਕਿਸੇ ਤੋਂ ਸੀ ਐਸ ਆਰ ਲੈ ਕੇ ਉੱਥੇ ਦਿੱਤਾ ਸੀ, ਜਾ ਕੇ ਕਨਫਰਮ ਕਰ ਲਿਓ। ਅੱਜ ਤੁਹਾਨੂੰ ਮੈਂ ਇਹ ਦੱਸੂੰਗਾ ਕਿ ਸਾਡੇ ਜਿਹੜੇ ਸਭ ਤੋਂ ਵੱਡਾ ਸਕੂਲ ਜਿਹੜਾ ਇੱਥੋਂ ਦਾ ਮੇਰਾ ਡ੍ਰੀਮ ਹੈ, ਅਰੋੜਾ ਸਾਹਿਬ ਦਾ ਡ੍ਰੀਮ ਹੈ, ਸਾਡੇ ਸਾਥੀ ਲੇਟ ਗੁਰਪ੍ਰੀਤ ਗੋਗੀ ਜੀ, ਉਹਨਾਂ ਨੇ ਵੀ ਇਸ ਦੇ ਉੱਤੇ ਵਰਕਿੰਗ ਕੀਤੀ ਸੀ, ਸਕੂਲ ਆਫ ਐਮੀਨੈਂਸ, ਸ਼ਹੀਦ ਆਜ਼ਮ ਸ਼ਹੀਦ ਸੁਖਦੇਵ ਥਾਪਰ ਸਕੂਲ ਆਫ ਐਮੀਨੈਂਸ, ਮਾਨਯੋਗ ਐਮ ਪੀ ਸਾਹਿਬ ਦੇ ਯਤਨਾਂ ਸਦਕਾ ਸਤਾਰਾਂ ਕਰੋੜ ਰੁਪਏ ਦੀ ਲਾਗਤ ਦੇ ਨਾਲ, ਅਤੇ ਉਹ ਜਦੋਂ ਸਕੂਲ ਬਣ ਕੇ ਉੱਥੇ ਕੰਮ ਚੱਲਦਾ ਪਿਆ, ਬਿਲਕੁਲ ਹਾਰਟ ਆਫ the city 'ਚ ਉਹ ਸਕੂਲ ਹੈ, ਲੜਕੀਆਂ ਦਾ ਸਕੂਲ ਹੈ, ਭਾਰਤ ਨਗਰ, ਬਿਲਕੁਲ ਕਚਹਿਰੀ ਦੇ ਪਿੱਛੋਂ ਦੋ ਪਾਸੋਂ ਅਪਰੋਚ ਲੱਗਦੀ ਹੈ। ਸਤਾਰਾਂ ਕਰੋੜ ਦੀ ਲਾਗਤ ਨਾਲ ਉਹ ਸਕੂਲ ਤਿਆਰ ਹੋ ਰਿਹਾ, ਕੰਮ ਦਿਨ ਰਾਤ ਚੱਲ ਰਿਹਾ and it will be one of the finest schools of Ludhiana city. ਇਹ ਸਾਡਾ ਤੁਹਾਡੇ ਨਾਲ ਪ੍ਰੋਮਿਸ ਹੈ। ਇਸ ਤੋਂ ਇਲਾਵਾ ਜਿਹੜਾ ਸਾਡਾ ਪੀ ਏ you the school ਹੈ, ਇਸ ਨੂੰ ਅਸੀਂ ਹੁਨਰ ਸਿੱਖਿਆ school, schools of applied learning, ਜਿੱਥੇ ਚਾਰ ਸਪੈਸ਼ਲ ਟ੍ਰੇਡ ਹੈ ਜਿਹੜੀਆਂ ਅਸੀਂ ਫੋਰਟੀ ਸਕੂਲਸ ਪੰਜਾਬ 'ਚ ਸਿਲੈਕਟ ਕੀਤੇ ਆ, ਉਹਦੇ ਵਿੱਚ ਅਸੀਂ ਜਿਹੜਾ ਪੀ ਏ you the school ਪਾੜੇ ਸਿਲੈਕਟ ਕੀਤਾ। ਭਾਵ ਇਹ ਹੈ ਕਿ ਸਭ ਤੋਂ ਅਪਲਾਈਡ ਲਰਨਿੰਗ ਦੇ ਸਕੂਲ ਹੈ, ਬੱਚਾ ਨੌਵੀਂ ਦੇ ਵਿੱਚ ਪੜ੍ਹਾਈ ਦੇ ਨਾਲ ਨਾਲ ਚਾਰ ਬੇਸਿਕ ਟ੍ਰੇਡਸ ਹੈ ਜਿਹਦਾ ਕਰਿਕੂਲਮ ਬੈਸਟ ਜਿਹੜੇ ਉਹਨਾਂ ਦੇ ਲੀਡਰਸ ਨੇ, for example beauty and wellness ਜਿਹੜਾ ਹੈ ਓਰੇਕਲ ਨੇ ਬਣਾਇਆ, ਹੈਲਥ ਦੇ ਜਿਹੜਾ ਹੈ ਅਪੋਲੋ ਫਾਰਮੇਸੀ ਨੇ ਬਣਾਇਆ, ਤਾਂ ਕਿ ਬੱਚਾ ਜਦੋਂ ਨੌਵੀਂ ਦਸਵੀਂ ਕਰਕੇ ਨਿਕਲ ਰਿਹਾ, ਬਾਰ੍ਹਵੀਂ ਕਰਕੇ ਨਿਕਲ ਰਿਹਾ, ਉਹਨੂੰ ਇੱਕ ਐਜ ਹੈ, ਉਹਨੂੰ ਨਾਲ ਇੱਕ school of applied learning the certificate ਮਿਲ ਰਿਹਾ, ਤਾਂ ਕਿ ਬੱਚਾ ਨਾਲ ਹੀ ਆਪਣੀ ਜੇ ਕਰੀਅਰ 'ਚ ਕਿਤੇ ਜਾਣਾ ਚਾਹੁੰਦਾ ਉਹ ਜਾ ਸਕਦਾ। ਇਸ ਤੋਂ ਇਲਾਵਾ ਸਾਡਾ ਦੋ ਸਕੂਲ ਅਸੀਂ ਸਕੂਲ ਆਫ ਬ੍ਰਿਲੀਅੰਸ ਜੋ ਨਵੇਂ ਇਸ ਸਾਲ ਬਣਨੇ ਆ, ਜਿਹਦੇ ਵਿੱਚ ਸੀਨੀਅਰ ਸੈਕੰਡਰੀ ਸਕੂਲ ਜਿਹੜਾ ਹੈ ਗੋਬਿੰਦ ਨਗਰ, ਲੁਧਿਆਣੇ ਦਾ ਪੌਸ਼ ਏਰੀਆ, ਘੁਮਾਰ ਮੰਡੀ ਦੇ ਨਾਲ ਲੱਗਦਾ, ਰੋਜ਼ ਗਾਰਡਨ ਦੇ ਸਾਹਮਣੇ, ਉੱਥੇ ਜਿਹੜਾ ਇਹ ਸਕੂਲ ਹੈ, ਤਾਂ ਕਿ ਸਾਡੇ ਬੱਚੇ ਜਿਹੜੇ ਹੈ ਉਹਨਾਂ ਨੂੰ ਬੈਸਟ ਕੁਆਲਿਟੀ ਐਜੂਕੇਸ਼ਨ ਮਿਲ ਸਕੇ। ਉਹ ਇੱਕ second senior secondary school cemetery ground, ਇਸ ਵਕਤ ਉਹ ਸਕੂਲ ਜਿਹੜਾ ਹੈ ਡਬਲ ਸ਼ਿਫਟ ਚੱਲ ਰਿਹਾ। With the efforts of M P Sahib Arora ਸਾਹਿਬ ਦੇ ਯਤਨਾਂ ਸਦਕਾ ਉੱਥੇ, ਕਿਉਂਕਿ ਪਹਿਲਾਂ ਸਾਡੇ ਕੋਲ ਜਗ੍ਹਾ ਨਹੀਂ ਸੀ, ਇਨੀ ਜਗ੍ਹਾ ਅਰੇਂਜ ਕਰਵਾ ਦਿੱਤੀ ਹੈ। ਹੁਣ ਜਦੋਂ ਜਗ੍ਹਾ ਅਰੇਂਜ ਆ ਗਈ ਤਾਂ ਅਸੀਂ ਇਸ ਨੂੰ ਸਕੂਲ ਆਫ ਬ੍ਰਿਲੀਅੰਸ ਬਣਾ ਰਹੇ ਹਾਂ, ਨਵੇਂ ਕਮਰੇ, ਤੇ ਸਕੂਲ ਨੂੰ ਸਿੰਗਲ ਸ਼ਿਫਟ ਕਰ ਦਾਂਗੇ। ਦੋ ਕਰੋੜ ਰੁਪਏ ਅਸੀਂ ਉਹਦੇ ਲਈ ਐਲੋਕੇਟ ਕਰ ਰਹੇ ਹਾਂ। ਇਸ ਦੇ ਨਾਲ ਹੀ ਜਿਹੜਾ ਹੈ ਇੱਕ ਬਹੁਤ ਵੱਡੀ ਡਿਮਾਂਡ ਸੀ ਏਰੀਏ ਦੀ, ਜੋ ਐਮਪੀ ਸਾਹਿਬ ਨੇ ਸਾਨੂੰ ਦੱਸੀ, ਉਹ ਹੈ ਗਵਰਨਮੈਂਟ ਹਾਈ ਸਕੂਲ ਹੈਬੋਵਾਲ ਕਲਾਂ। ਬਹੁਤ ਆਬਾਦੀ ਵੱਧ ਗਈ ਹੈ ਤੇ ਇਸ ਸਕੂਲ ਦਾ ਇਨਫਰਾਸਟ੍ਰਕਚਰ ਦੇ ਵਿੱਚ ਬਹੁਤ ਵੱਡੀ ਰਿਕੁਆਇਰਮੈਂਟ ਹੈ। ਅਸੀਂ ਸਕੂਲ ਨੂੰ ਅਪਗ੍ਰੇਡ ਕਰ ਰਹੇ ਹਾਂ up till class plus two, ਬਾਰ੍ਹਵੀਂ ਤੱਕ ਇਸ ਸਕੂਲ ਨੂੰ ਕਰ ਰਹੇ ਹਾਂ। ਪਲੱਸ ਇੱਥੇ ਲਈ ਡੇਢ ਕਰੋੜ ਰੁਪਇਆ ਜਿਹੜਾ ਜਾਰੀ ਕਰ ਰਹੇ ਹਾਂ ਨਵੇਂ ਕਲਾਸਰੂਮਸ ਤੇ ਸਾਇੰਸ ਲੈਬਸ ਲਈ। ਇਸ ਤੋਂ ਇਲਾਵਾ ਜਿਵੇਂ ਪਹਿਲਾਂ ਮੈਂ ਜ਼ਿਕਰ ਕੀਤਾ ਸੁਨੇਤ ਦਾ ਪ੍ਰਾਇਮਰੀ ਸਕੂਲ ਤੇ ਸੀਨੀਅਰ ਸੈਕੰਡਰੀ ਸਕੂਲ, ਹੁਣ ਇਸ ਨੂੰ ਪੰਜਾਹ ਲੱਖ ਰੁਪਇਆ ਹੋਰ ਜਾਰੀ ਕਰ ਰਹੇ ਹਾਂ। ਪੰਜਾਹ ਲੱਖ ਰੁਪਏ ਪਹਿਲਾਂ ਇੱਥੋਂ ਜਿਹੜਾ ਹੈ through P S P S C L ਮੈਂ ਸੀ ਐਸ ਆਰ 'ਚ ਲਗਵਾਇਆ ਸੀ। ਬਾੜੇਵਾਲ ਦੇ ਅਵਾਣਾ ਬਾੜੇਵਾਲ ਅਵਾਣਾ ਹਾਈ ਸਕੂਲ ਲਈ ਪੰਜਾਹ ਲੱਖ ਰੁਪਇਆ। ਇਸ ਤੋਂ ਇਲਾਵਾ ਅਸੀਂ ਜਿਹੜੇ ਦੋ ਸਾਡੇ ਸਕੂਲ ਆਫ ਹੈਪੀਨੈਸ ਬਣਾ ਰਹੇ ਹਾਂ, ਇਹ ਪ੍ਰਾਇਮਰੀ ਸਕੂਲਸ ਹੋਣਗੇ। ਵਨ is P A U ਦੇ ਵਿੱਚ ਜਿਹੜਾ ਹੈ ਤੇ ਅਦਰ ਵਨ is ਜਿਹੜਾ ਸਾਡਾ ਗੋਬਿੰਦ ਨਗਰ 'ਚ ਹੈ। ਇਹ ਦੋਨੋਂ ਸਕੂਲਸ ਹੈ ਜਿਹੜੇ ਇਹਨਾਂ ਨੂੰ ਅਸੀਂ ਸਕੂਲ ਆਫ ਹੈਪੀਨੈਸ ਬਣਾ ਰਹੇ ਹਾਂ। ਜਵੱਦੀ ਕਲਾਂ ਸਾਡਾ ਇੱਕ ਹਾਈ ਸਕੂਲ ਹੈ, ਉੱਥੇ ਜ਼ਮੀਨ ਦੀ ਕਮੀ ਹੈ, ਬਟ ਉਸ ਸਕੂਲ ਨੂੰ ਹੋਰ ਵਧੀਆ ਕਰਨ ਲਈ ਜਿਹੜਾ ਹੈ ਪੰਜਾਹ ਲੱਖ ਦੀ ਅਸੀਂ ਅੱਜ ਗਰਾਊਂਡ ਜਿਹੜੀ ਗ੍ਰਾਂਟ ਹੈ ਹੋਰ ਅਨਾਉਂਸ ਕਰ ਰਹੇ ਹਾਂ। ਲਗਭਗ ਸਾਢੇ ਅਠਾਈ ਕਰੋੜ ਰੁਪਏ ਦੇ ਕੰਮ ਜਿਹੜੇ ਹੈ ਉਹ ਜਿਹੜੇ ਹੈ ਇੱਥੇ Ludhiana ਵੈਸਟ ਹਲਕੇ ਚੱਲ ਰਹੇ ਨੇ ਤੇ ਨੌਂ ਕਰੋੜ ਰੁਪਏ ਦੇ ਜਿਹੜੇ ਕੰਮ ਹੈ ਉਹ ਪਿਛਲੇ ਸਮੇਂ ਦੇ ਵਿੱਚ ਹੋ ਚੁੱਕੇ ਨੇ, ਮੁਕੰਮਲ ਹੋ ਚੁੱਕੇ ਨੇ। ਤੇ ਅਠਾਈ ਤੇ ਨੌਂ, ਛੱਤੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਪੰਜਾਬ ਦੀ ਜਿਹੜੀ ਸਿੱਖਿਆ ਕ੍ਰਾਂਤੀ ਹੈ ਉਹ Ludhiana ਪੱਛਮੀ ਹਲਕੇ 'ਚ ਉਹਦਾ ਜਿਹੜਾ ਬੋਲਬਾਲਾ ਹੈ। ਤੇ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਸਾਰੇ ਕੰਮ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਸਾਡੀ ਡੈਡਲਾਈਨ ਹੈ, ਐਂਡ ਉਸ ਤੋਂ ਬਾਅਦ Ludhiana West will be the best constituency of Punjab in terms of school education. ਜਿਹੜੇ ਸਾਡੇ ਸਰਕਾਰੀ ਸਕੂਲਾਂ 'ਚ ਇੱਦਾਂ ਦੇ ਸਕੂਲ ਹੋਣਗੇ। ਤੇ ਤੁਹਾਡੇ ਨਾਲ ਵੀ ਮੇਰਾ ਲੁਧਿਆਣੇ ਦੇ ਮੀਡੀਆ ਨਾਲ ਵੀ ਵਾਅਦਾ ਤੁਹਾਡੇ ਨਾਲ ਵੀ ਕਿ ਜਿਹੜੇ ਸਾਡੇ ਆ ਭਾਰਤ ਨਗਰ ਦਾ, ਇਸ ਤੋਂ ਇਲਾਵਾ ਤਿੰਨ ਕਰੋੜ ਰੁਪਇਆ ਜਵਾਹਰ ਨਗਰ ਦਾ ਜਿਹੜਾ ਸਕੂਲ ਆਫ ਐਮੀਨੈਂਸ ਹੈ ਉਸ ਦੇ ਲਈ ਵੀ ਅਸੀਂ ਜਾਰੀ ਕਰ ਕਰ ਦਿੱਤੇ, ਉੱਥੇ ਵੀ ਕੰਮ ਸ਼ੁਰੂ ਹੋ ਜਾਊਗਾ। ਤੁਹਾਨੂੰ ਆਪ ਦਿਲ ਕਰੂਗਾ। ਅਕਸਰ ਆਪਾਂ ਪੁੱਛਦੇ ਹਾਂ ਜੀ, ਲੀਡਰਾਂ ਦੇ ਬੱਚੇ ਨਹੀਂ ਪੜ੍ਹਦੇ ਜੀ ਸਰਕਾਰੀ ਸਕੂਲਾਂ 'ਚ, ਅਫਸਰਾਂ ਦੇ ਨਹੀਂ ਪੜ੍ਹਦੇ, ਸਕੂਲ ਹੀ ਨਹੀਂ ਵਧੀਆ ਸੀ। ਹਰ ਮਾਂ ਹਰ ਮਾਤਾ ਪਿਤਾ ਚਾਹੁੰਦਾ ਕਿ ਮੇਰੇ ਬੱਚੇ ਵਧੀਆ ਸਕੂਲ 'ਚ ਪੜ੍ਹਨ, ਕੋਈ ਵੀ ਹੋਵੇ, ਰਿਕਸ਼ੇ ਵਾਲਾ ਹੋਵੇ, ਕੰਪਨੀ ਦਾ ਮਾਲਕ ਹੋਵੇ। ਜਦੋਂ ਸਕੂਲ ਹੀ ਨਹੀਂ ਵਧੀਆ ਬਣਾਏ ਸੀ ਤਾਂ ਪਾਉਣਗੇ ਕਿਉਂ? ਅਸੀਂ ਇੱਦਾਂ ਦੇ ਸਕੂਲ ਬਣਾ ਰਹੇ ਹਾਂ।
ਅਗਲੇ ਇੱਕ ਸਾਲ ਤੱਕ ਤੁਸੀਂ ਆਪ ਦੇਖੋਗੇ ਕਿ ਚੰਗੇ ਚੰਗੇ ਘਰਾਂ ਦੇ ਬੱਚੇ with pride, with honour with honour and with choice ਸਰਕਾਰੀ ਸਕੂਲਾਂ ਜਾਣਗੇ। ਅਸੀਂ ਇਹਦੇ ਲਈ ਵਚਨਬੱਧ ਹੈ। ਇਸ ਵਾਰੀ ਸਾਡਾ ਜਿਹੜਾ ਜੇਈ ਦਾ ਨਤੀਜਾ ਉਹ ਵੀ ਲਾਜਵਾਬ ਆਇਆ ਹੈ। ਜਨਵਰੀ ਦੇ ਵਿੱਚ ਜੇਈ ਜਿਹੜਾ ਹੋਇਆ ਸੀ, ਮੇਨਸ ਹੋਇਆ ਸੀ, ਉਹਦੇ ਵਿੱਚ ਸਾਡੇ ਇੱਕ ਸੌ ਉਣਾਨਵੇਂ ਬੱਚੇ, ਇੱਕ ਸੌ ਉਣਾਨਵੇਂ ਸਟੂਡੈਂਟਸ ਕਲੀਅਰਡ। ਜਿਹੜਾ ਉੱਨੀ ਤਰੀਕ ਨੂੰ ਨਤੀਜਾ ਆਇਆ ਉਹਦੇ ਰਿਜ਼ਲਟ ਦਾ, ਉਹਦੇ ਵਿੱਚ ਸਾਡੇ ਕੁਛ ਬੱਚੇ ਹੋਰ, ਹੁਣ ਟੋਟਲ ਫਿਗਰ ਦੋ ਸੌ ਇਕਵੰਜਾ। ਪਹਿਲੀ ਵਾਰੀ ਹੈ, ਪਿਛਲੇ ਸਾਲ ਇੱਕ ਸੌ ਤਰਵੰਜਾ ਸੀ, ਇਸ ਸਾਲ ਅਸੀਂ ਦੋ ਸੌ ਇਕਵੰਜਾ ਬੱਚੇ ਸਰਕਾਰੀ ਸਕੂਲਾਂ ਦੇ ਵਿੱਚੋਂ ਜਿਹੜਾ ਹੈ ਜੇਈ ਕਲੀਅਰ ਕਰਕੇ ਗਏ ਨੇ। ਇੱਕ ਇੱਕ ਦੀ ਡਿਟੇਲ ਜਿਸ ਨੂੰ ਚਾਹੀਦੀ ਹੈ ਦੇ ਸਕਦੇ ਹਾਂ। ਬੱਚਿਆਂ ਦੀ ਕੇਸ ਸਟੱਡੀਜ਼, ਬਹੁਤ ਹੰਬਲ ਬੈਕਗਰਾਉਂਡ ਤੋਂ ਆਉਂਦੇ। ਇਹੀ ਪੰਜਾਬ ਦੀ ਜਿਹੜੀ ਸਿੱਖਿਆ ਕ੍ਰਾਂਤੀ ਹੈ। ਅਤੇ ਸਾਡਾ ਇੱਕ ਰੈਜ਼ੀਡੈਂਸ਼ੀਅਲ ਕੈਂਪ ਇਸ ਵਕਤ ਮੋਹਾਲੀ ਚੱਲ ਰਿਹਾ ਫੋਰ ਜੇਈ ਐਡਵਾਂਸ, ਅਤੇ ਇਸ ਸਾਲ ਸਾਨੂੰ ਯਕੀਨ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਆਈ I T break ਕਰਨਗੇ। ਬਹੁਤ ਬਹੁਤ ਧੰਨਵਾਦ ਜੀ।
ਸਰ, ਪੀ ਪੀਏਯੂ ਦੇ ਤੁਸੀਂ ਦੋ ਦੱਸੇ, School of Applied Learning and School of Happiness.
Yes, that is for the senior secondary school, ਕਿਉਂਕਿ ਪੀ ਯੂ ਦੇ ਵਿੱਚ ਦੋ ਸਕੂਲ ਨੇ ਜੀ, ਇੱਕ ਹੈਗਾ ਸੀਨੀਅਰ ਸੈਕੰਡਰੀ, ਇੱਕ ਪ੍ਰਾਇਮਰੀ। ਸੋ ਜਿਹੜਾ ਅਪਲਾਈਡ ਲਰਨਿੰਗ ਹੈ, ਹੁਨਰ ਸਿੱਖਿਆ ਸਕੂਲ ਹੈ, it will be for the senior secondary side and School of Happiness for the primary school.
ਠੀਕ ਸਰ, ਇੱਕ ਹਰ ਸਾਲ ਗੌਰਮੈਂਟ ਸਕੂਲ ਵਾਸਤੇ ਤਾਂ ਬਹੁਤ ਵਧੀਆ ਕੰਮ ਤੁਸੀਂ ਕਰ ਰਹੇ ਹੋ। ਹਰ ਸਾਲ ਇੱਕ ਜਦੋਂ ਵੀ ਐਡਮਿਸ਼ਨਸ ਹੁੰਦੀਆਂ ਨੇ, ਪ੍ਰਾਈਵੇਟ ਸਕੂਲ ਮਾਫੀਆਜ਼ ਨੂੰ ਲੈ ਕੇ, ਬੁੱਕ ਮਾਫੀਆ ਨੂੰ ਲੈ ਕੇ ਕਾਫੀ ਗੱਲਾਂ ਹੁੰਦੀਆਂ ਨੇ।
ਜੀ, ਮੈਂ ਦੇਖਿਆ ਜੀ, ਇੱਥੇ ਵੀ ਇੱਕ ਸਕੂਲ ਦਾ ਨੋਟਿਸ ਮੇਰੇ ਧਿਆਨ 'ਚ ਆਇਆ ਸੀ, ਜਿੱਥੇ ਕਾਫੀ ਪ੍ਰੋਟੈਸਟ ਹੋਏ। ਵੀ are working ਉਹਨਾਂ ਦੀ ਜਿਹੜੀ ਹੈ ਆਡਿਟ ਚੱਲ ਰਿਹਾ ਅਤੇ ਉਹਦੇ 'ਤੇ ਐਕਸ਼ਨ ਲਵਾਂਗੇ।
ਸਰ, ਬਾਕੀ ਸਕੂਲਾਂ ਦਾ ਵੀ ਕੁਛ ਆਈ ਹੈ ਜੀ ਕੁਛ ਸ਼ਿਕਾਇਤ?
ਹਾਂ, ਬਾਕੀ ਸਾਰਿਆਂ ਦੇ ਅਸੀਂ ਸਾਰਿਆਂ ਦੇ ਆਡਿਟ ਕਰਵਾ ਰਹੇ ਹਾਂ ਜੀ। ਅੱਠ ਪਰਸੈਂਟ ਤੋਂ ਵੱਧ ਜਿਹੜਾ ਹੈ ਕੋਈ ਵੀ ਸਕੂਲ, ਉਹ ਵੀ ਅੱਠ ਪਰਸੈਂਟ ਜਿਹੜਾ ਹੈ ਸਕੂਲ ਨੂੰ ਦੱਸਣਾ ਪੈਂਦਾ ਕਿ ਅਸੀਂ ਆਹ ਇੰਨਾ ਇਨਫਰਾਸਟਰਕਚਰ ਐਡ ਔਨ ਕੀਤਾ, ਇੰਨੇ ਨਵੇਂ ਕਲਾਸਰੂਮ ਬਣਾਏ ਆ, ਇੰਨਾ ਨਵਾਂ ਸਟਾਫ ਹਾਇਰ ਕੀਤਾ, ਇਸ ਕਰਕੇ ਸਾਨੂੰ ਫੀਸ ਵਧਾਉਣੀ ਪੈ ਰਹੀ ਹੈ।
ਸਰ ਕੁਛ
ਅੱਜ ਤੱਕ ਦਿੱਕਤ ਇਹ ਸੀ ਕਿ ਕਦੀ ਸਾਨੂੰ ਪ੍ਰੋਬਲਮ ਇਹ ਆ ਰਹੀ ਕਿ ਪੁਰਾਣੇ ਆਡਿਟ ਨਹੀਂ ਹੋਏ ਹੋਏ ਅਤੇ ਬੇਸ ਲਾਈਨ ਕਿੱਥੋਂ ਲੈਣਾ ਹੈ, ਤਾਂ ਇਸ ਵਾਰੀ ਜਿਹੜੇ ਹੈ ਅਸੀਂ ਉਹ ਬੜੇ ਸਟ੍ਰਿਕਟਲੀ ਆਡਿਟਸ ਕਰਵਾ ਰਹੇ।
ਸਰ, ਕੁਛ ਸਕੂਲ ਅਜਿਹੇ।
ਸਰ, ਇੱਕ ਪਲੇਵੇ ਸਕੂਲ ਜਿਹੜੇ ਘਰਾਂ ਦੇ ਵਿੱਚ ਚੱਲਦੇ, ਛੋਟੇ ਛੋਟੇ ਪਲੇਵੇ ਸਕੂਲ ਆ।
ਨਹੀਂ, these these R, ਮੇਰੀ ਪਹਿਲਾਂ ਤਾਂ ਤੁਹਾਨੂੰ ਇੱਕ ਇੱਕ ਬੇਨਤੀ ਹੈ, ਚਲੋ ਇਹ ਵੀ ਸਾਰੇ ਸਵਾਲ ਤੁਹਾਡੇ ਬਹੁਤ ਚੰਗੇ ਗੱਲ ਹੈ, ਮੈਂ ਤੇ ਵੀ ਜਵਾਬ ਦੂੰਗਾ ਕਿ ਜਿਹੜਾ ਇਹ ਇਹ ਕੋਈ ਜੋ ਆਪਾਂ ਅੱਜ ਕਰ ਰਹੇ ਹਾਂ ਕੋਈ ਛੋਟੀ ਚੀਜ਼ ਨਹੀਂ ਹੈ, ਇਹ ਇਹ ਬਹੁਤ ਵੱਡੀ ਗੱਲ ਹੈ। ਮੈਂ ਤੁਹਾਨੂੰ ਲੁਧਿਆਣੇ ਦੀ ਐਗਜ਼ਾਮਪਲ ਦਿੰਦਾ, ਮੁੰਡੀਆਂ ਵਾਲਾ ਸਕੂਲ ਸੀ। ਤੁਸੀਂ ਮੈਂ ਜਦੋਂ ਤੁਸੀਂ ਪੁੱਛਿਆ ਨਹੀਂ ਕਿ ਹਾਂ ਇੱਦਾਂ ਦੇ ਸਕੂਲ ਦੱਸੋ ਜਿੱਥੇ ਚਾਰ ਦੀਵਾਰੀ ਨਹੀਂ ਸੀ, ਜਿੱਥੇ ਬੱਚੇ ਥੱਲੇ ਬੈਠਦੇ ਸੀ, ਕਿ ਉਹ ਤਾਂ ਕਹਿੰਦੇ ਸਾਰਾ ਕੁਝ ਬਹੁਤ ਵਧੀਆ ਸੀ। ਮੈਂ ਤੁਹਾਨੂੰ ਦੱਸ ਰਿਹਾ, ਮੁੰਡੀਆਂ ਦਾ ਸਕੂਲ ਚੰਡੀਗੜ੍ਹ ਰੋਡ ਦੇ ਉੱਤੇ ਔਨ ਨੈਸ਼ਨਲ ਹਾਈਵੇ ਸਕੂਲ, ਕਹਿੰਦੇ ਖਾਂਦੇ ਪੂਰੇ ਸ਼ਹਿਰ ਦੇ ਵਿੱਚ ਵਾਲਾ ਸਕੂਲ। ਮੈਂ ਇੱਕ ਦਿਨ ਉੱਥੇ ਗਿਆ, ਬੱਚੇ ਥੱਲੇ ਬੈਠੇ ਹੈ, ਚਾਰ ਦੀਵਾਰੀ ਹੈ ਨਹੀਂ। ਪੁੱਛ ਲਿਓ ਸਕੂਲ ਨੂੰ ਜਾ ਕੇ, ਟੀਚਰਸ ਨੂੰ ਪੁੱਛ ਲਿਓ, ਪ੍ਰਿੰਸੀਪਲ ਨੂੰ ਪੁੱਛ ਲਿਓ, ਠੀਕ ਹੈ। ਮੈਂ ਜਾ ਕੇ ਟੀਚਰ ਨੂੰ ਪੁੱਛਿਆ ਕਿ ਵੀ ਅੱਛਾ, ਐਂਡ ਟੀਚਰ ਮੈਨੂੰ ਉਹਦੀ ਗੱਲ ਸਹੀ ਹੈ, ਉਹ ਬਾਹਰ ਬੈਠਾ। ਮੈਂ ਕਿਹਾ ਤੁਸੀਂ ਅੰਦਰ ਕਲਾਸ ਕਿਉਂ ਨਹੀਂ ਲਾ ਰਹੇ? ਕਹਿੰਦਾ ਸਰ ਮੈਂ ਕਰਾਂ ਕੀ, ਜੇ ਮੈਂ ਇੱਥੇ ਨਹੀਂ ਬੈਠੂੰਗਾ ਬੱਚੇ ਬਾਹਰ ਖੇਡਦੇ ਨੇ, ਬਾਹਰ ਹਾਈਵੇ ਹੈ, ਸਾਈਡ 'ਤੇ ਵੀ ਨਾਲ ਪਿੰਡ ਦੀ ਸੜਕ ਉਹ ਵੀ ਹਾਈਵੇ ਵਾਂਗੂ ਹੀ ਚੱਲਦੀ ਹੈ, ਕੱਲ੍ਹ ਨੂੰ ਕਿਸੇ ਬੱਚੇ ਨੂੰ ਕੁਛ ਹੋ ਗਿਆ ਸਿੱਧਾ ਹੀ ਮੇਰੇ 'ਤੇ ਸਵਾਲ ਉੱਠਣਾ।
ਕਿਸੇ ਨੇ ਇਹ ਨਹੀਂ ਦੇਖਣਾ ਕਿ ਬਾਉਂਡਰੀ ਵਾਲ ਨਹੀਂ ਸੀ। ਅੱਜ ਤੁਸੀਂ ਸਕੂਲ 'ਚ ਜਾ ਕੇ ਦੇਖ ਲਿਓ, ਦਿਨ ਰਾਤ ਕੰਮ ਚੱਲਦਾ ਪਿਆ, ਬਾਹਰੋਂ ਲੁੱਕ ਬਦਲ ਗਈ, ਅੰਦਰੋਂ ਲੁੱਕ ਬਦਲ ਗਈ, ਬੱਚੇ ਥੱਲੇ ਬੈਠੇ ਸੀ। ਇੱਦਾਂ ਹੀ ਸੁਨੇਤ ਸਕੂਲ ਪੁੱਛ ਲਿਓ ਕਿ ਕਦੀ ਕੋਈ ਮਿਨਿਸਟਰ ਪਹਿਲਾਂ ਕਦੀ ਆਇਆ ਬਿਨਾਂ, ਯਾਨੀ ਇਹ ਇਹ ਕੰਮ ਹੋਏ, ਇਹ ਕੰਮ ਅਸੀਂ ਕਰ ਰਹੇ ਹਾਂ। ਅਤੇ ਅੱਜ ਜਿਹੜਾ ਹੈ ਇਹ ਤੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਪੂਰਾ ਇਨਫਰਾਸਟਰਕਚਰ ਬਦਲੂਗਾ ਇਸ ਪੂਰੇ ਇਲਾਕੇ ਦਾ, ਲੁਧਿਆਣੇ ਦਾ। ਇਸ ਅੱਜ ਤੁਹਾਡੇ ਕੋਲ ਇੱਕ ਮਾਡਲ ਸਕੂਲ ਹੈ, ਸਕੂਲ ਆਫ ਐਮੀਨੈਂਸ, ਜਿਹੜਾ ਸਾਡਾ ਇੰਦਰਾਪੁਰੀ ਹੈ। ਅਸੀਂ ਕਹਿ ਸਕਦੇ ਹਾਂ, ਤੁਸੀਂ ਉਸ ਤੋਂ ਪਹਿਲਾਂ ਦੱਸੋ ਕੋਈ ਵੀ ਇੱਦਾਂ ਦਾ ਸਕੂਲ ਹੋਵੇ ਜੋ ਪ੍ਰਾਈਵੇਟ ਸਕੂਲ ਨਾਲ ਕੰਪੀਟ ਕਰ ਸਕਦਾ ਹੋਵੇ। ਅੱਜ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਕੂਲ ਆਫ ਐਮੀਨੈਂਸ ਇੰਦਰਾਪੁਰੀ ਦੇ ਵਿੱਚ ਲਾਈਨਾਂ ਲੱਗ ਕੇ ਐਡਮਿਸ਼ਨਾਂ ਹੁੰਦੀਆਂ, ਇੱਕ ਸੀਟ ਦੇ ਲਈ ਸੌ ਸੌ ਬੱਚੇ ਨੇ ਅਪਲਾਈ ਕੀਤਾ। ਇਹ ਸਰਕਾਰੀ ਸਕੂਲ ਬਣਾਤੇ ਸਕੂਲ ਆਫ ਐਮੀਨੈਂਸ ਦੇ ਵਿੱਚ, ਕਿਉਂਕਿ ਹੁਣ ਚੱਲ ਰਹੀ ਐਡਮਿਸ਼ਨਸ, ਉਹਦੇ ਵਿੱਚ ਸਵਿਮਿੰਗ ਪੂਲ ਹੈ, ਆਸ-ਪਾਸ ਦੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਆ ਕੇ ਉੱਥੇ ਸਵਿਮਿੰਗ ਸਿੱਖ ਰਹੇ ਆ। ਇੱਦਾਂ ਦਾ ਇਨਫਰਾਸਟਰਕਚਰ ਅਸੀਂ ਸ਼ਹਿਰ 'ਚ ਬਣਾਉਣਾ ਚਾਹੁੰਦੇ ਹਾਂ।
ਮੈਂ ਸਰ ਜਿਹੜੇ
ਪਲੇਵੇ ਸਕੂਲਸ 'ਤੇ ਵੀ ਜਿਹੜਾ action, they need require registration and ਉਹਦੇ 'ਤੇ ਵੀ ਐਕਸ਼ਨ ਲੈਣਾ।
ਸਿੱਖਿਆ ਕ੍ਰਾਂਤੀ ਅੰਡਰ
ਆਉਣ ਵਾਲੇ ਸਮੇਂ 'ਚ ਕੋਚਿੰਗ ਸੈਂਟਰਸ ਦੇ ਉੱਤੇ ਵੀ।
ਜਿਹੜੇ ਦੋ ਹਜ਼ਾਰ ਕਰੋੜ ਦਾ ਬਜਟ ਲਾਇਆ ਜਿਹੜਾ ਜੀ ਤੁਸੀਂ ਸਿੱਖਿਆ ਕ੍ਰਾਂਤੀ ਤੇ, ਇਹਦੇ 'ਚ ਕਾਫੀ ਕ੍ਰਿਟਿਸਿਜ਼ਮ ਹੋ ਰਿਹਾ ਕਿ ਇਹ 'ਚ ਫਾਲਤੂ ਪੈਸਾ ਖਰਚ ਹੋ ਰਿਹਾ, ਜਿਹੜਾ ਇਹ ਅ, ਸਿੱਲਾਂ ਲਾਈਆਂ ਜਾ ਰਹੀਆਂ, ਇਹ ਇਨਫਰਾਸਟ੍ਰਕਚਰ ਤੇ ਹੋਰ ਇਨਵੈਸਟ ਹੋ ਸਕਦਾ ਸੀਗਾ।
ਮੈਨੂੰ ਇੱਕ ਗੱਲ ਮੈਂ ਤੁਹਾਨੂੰ ਦੱਸ ਰਿਹਾ sir, the total budget of this whole event is twenty C R. Infrastructure 'ਤੇ ਦੋ ਹਜ਼ਾਰ ਕਰੋੜ ਤੋਂ ਵੱਧ ਲਾਇਆ, ਪਰਸੈਂਟੇਜ ਕਿੰਨੀ ਬਣਦੀ ਹੈ? ਇੱਕ ਪਰਸੈਂਟ। ਜੇ ਅਗਰ ਅੱਜ ਤੁਹਾਨੂੰ ਤੁਹਾਨੂੰ ਹੀ ਨਹੀਂ ਪਤਾ ਸੀ, ਅੱਜ ਹੀ ਉਹਦੀ ਗੱਲ ਹੋ ਰਹੀ ਹੈ। ਤੁਸੀਂ ਸੋਸ਼ਲ ਮੀਡੀਆ ਨੇ ਆਪਣਾ ਕੰਮ ਕਰਨਾ, ਮੀਡੀਆ ਨੇ ਅੱਜ ਵੀ ਕੋਈ ਨਾ ਕੋਈ ਪੱਤਰਕਾਰ ਹੁਣ ਫੇਰ ਕਿਉਂਕਿ ਇੱਥੇ ਆਏ ਆ, ਉਹਨਾਂ ਦਾ ਮਕਸਦ ਹੈ, ਉਹ ਕਹਿੰਦੇ ਆ ਕਿ ਬਸ ਸਰਕਾਰੀ ਸਕੂਲਾਂ 'ਚ ਕੋਈ ਕਮੀ ਲੱਭ ਕੇ ਉਹਦੀ ਸਟੋਰੀ ਸਵੇਰੇ ਲਾ ਦਿਓ। ਨੜਿਨਵੇਂ ਜਗ੍ਹਾ ਚੰਗਾ ਕੰਮ ਹੋ ਰਿਹਾ, ਉਹਦੀ ਗੱਲ ਨਹੀਂ ਹੋਊਗੀ। ਉਹ ਇੱਕ because ਉਹ ਚਾਹੁੰਦੇ ਸਰਕਾਰੀ ਸਕੂਲਾਂ ਦੀ ਗੱਲ ਹੀ ਨਾ ਹੋਵੇ। ਅੱਜ ਉਹਦਾ ਗਰਾਊਂਡ ਇੰਪੈਕਟ ਇਹ ਹੈ ਸਰ, ਉਹ ਬੱਚੇ ਜਿਨ੍ਹਾਂ ਦੇ ਚਿਹਰੇ ਮੁਰਝਾਏ ਹੋਏ ਸੀ, ਜਦੋਂ ਇੱਕ ਐਮ ਪੀ ਉੱਥੇ ਜਾ ਰਿਹਾ, ਨਾਲ ਇਹਨਾਂ ਦੇ ਡੀ ਸੀ ਜਾ ਰਿਹਾ, ਏ ਡੀ ਸੀ ਜਾ ਰਿਹਾ, ਪ੍ਰੈਸ ਜਾ ਰਹੀ, ਉਹਨਾਂ ਬੱਚਿਆਂ 'ਚ ਕੌਨਫੀਡੈਂਸ ਆਉਂਦਾ ਹੈ। Why should only convent, D A V and Green, ਜਿਹੜੇ ਤੁਹਾਡੇ ਵੱਡੇ ਸਕੂਲ ਹੈ, ਇਹਨਾਂ ਦੇ ਬੱਚਿਆਂ 'ਚ ਕੌਨਫੀਡੈਂਸ ਹੋਵੇ? ਉਹਨਾਂ ਦੇ ਫੰਕਸ਼ਨਾਂ ਦੇ ਕਰੋੜਾਂ ਰੁਪਇਆ ਲੱਗਦਾ ਹੈ, ਕੋਈ ਸਵਾਲ ਨਹੀਂ ਚੱਕਦੇ। ਮੇਰੇ ਸਰਕਾਰੀ ਸਕੂਲਾਂ ਦੇ ਵਿੱਚ ਹਾਂ, ਉੱਥੇ ਜਾ ਕੇ ਉਹ ਇੱਕ ਬਹਾਨਾ ਹੈ, ਉਹ ਜਿਹੜਾ ਜਿਹੜਾ ਨੀਂਹ ਪੱਥਰ ਹੈ ਇੱਕ ਬਹਾਨਾ ਹੈ। ਉੱਥੇ ਜਾ ਰਿਹਾ ਸਾਰੀ administration the school is celebrating. ਮੈਂ ਇੱਦਾਂ ਦੇ ਟੀਚਰਸ ਨੂੰ ਮਿਲਿਆ ਜਿਹੜੇ ਕਹਿੰਦੇ ਸਾਡੀ ਚੌਂਤੀ ਸਾਲ ਦੀ ਸਰਵਿਸ ਹੋ ਗਈ, ਫॉर the first time ਅਸੀਂ ਦੇਖਿਆ ਕਿ ਮਿਨਿਸਟਰ ਸਕੂਲ 'ਚ ਵੜਿਆ ਆ ਕੇ, ਐਮ ਐਲ ਏ ਸਕੂਲ 'ਚ ਆ ਕੇ ਵੜਿਆ। ਉੱਥੇ ਹੋਰ ਬੱਚੇ ਟੀਚਰਸ ਆਪਣੀ ਗੱਲਬਾਤ ਕਰਦੇ ਆ ਆਪਣੀ ਰਿਪਰੈਜ਼ੈਂਟੇਟਿਵ ਨਾਲ, ਕੋਈ ਆਪਣੀ ਡਿਮਾਂਡ ਦੱਸਦੇ ਆ, ਕੋਈ ਸਕੂਲ ਦੀ ਹੋਰ ਡਿਮਾਂਡ ਦੱਸਦੇ ਆ। Two thousand crore and twenty one percent, ਉਹ ਵੀ ਸਾਰਾ ਨਹੀਂ ਲੱਗਣਾ। ਐਂਡ ਕੋਸਟ ਤਾਂ ਮੇਰੇ ਹਿਸਾਬ ਨਾਲ ਹੋ ਸਕਦਾ ਉਹਦੀ ਵੀ ਦਸ ਬਾਰਾਂ ਹੀ ਆਵੇ, ਉਹ ਤਾਂ ਅਸੀਂ ਐਲੋਕੇਟ ਕੀਤਾ। ਐਗਜ਼ਾਮ ਲੈਣਾ ਬੰਦ ਕਰਾ ਦਿਓ ਨਾ ਫਿਰ, ਉਹ ਵੀ ਡਿਸਕ੍ਰਿਮੀਨੇਸ਼ਨ ਹੈ। ਆਈ I T the exam ਲੈਣਾ ਬੰਦ ਕਰਾ ਦਿਓ।
ਨਹੀਂ ਜਾ ਸਕਦੇ, ਉਹਨਾਂ ਨੂੰ ਡਿਸਕ੍ਰਿਮੀਨੇਸ਼ਨ ਹੋ ਰਹੀ ਹੈ ਜਿਹੜੇ ਐਡਮਿਸ਼ਨ ਨਹੀਂ ਲੈ ਪਾ ਰਹੇ ਉੱਥੇ ਐਮਐਨਐਸ ਲੈ ਰਹੇ।
ਨਹੀਂ, they have to study well, sir. ਜਿਹੜੇ ਚੰਗੇ ਬੱਚੇ ਅੱਜ, ਜਿਹੜੇ ਅੱਜ ਤੁਹਾਡੇ ਸਾਡੇ ਕੋਲ ਵੀਹ ਹਜ਼ਾਰ ਬੱਚਾ ਐਮੀਨੈਂਸ ਪੜ੍ਹ ਰਿਹਾ, ਅੱਜ ਉਹਨਾਂ ਦਾ ਰਿਜ਼ਲਟ, ਅੱਜ ਉਹਨਾਂ ਚੋਂ ਢਾਈ ਸੌ ਬੱਚਾ ਜੇਈ ਕਲੀਅਰ ਕਰ ਗਿਆ। That is an achievement. ਪਹਿਲਾਂ ਤਾਂ ਦੱਸਣ, ਉਹਨਾਂ ਜਥੇਬੰਦੀਆਂ ਨੂੰ ਪੁੱਛੋ, ਰਿਕਾਰਡ ਦਿਓ ਤੁਹਾਡੇ ਕਿਹੜੇ ਹੈ, ਕਿੰਨੇ ਬੱਚੇ ਜੇਈ ਕਲੀਅਰ ਕੀਤੇ ਪੁਰਾਣੇ। ਅੱਜ ਉਹ ਬੱਚੇ ਕਲੀ- ਅੱਜ ਜ਼ਿੰਦਗੀਆਂ ਬਦਲ ਰਹੀਆਂ sir. Arshpreet Singh, check out this story, School of Eminence Samana ਦੀ ਤੁਸੀਂ ਸਭ ਨੇ ਖਬਰਾਂ ਲਾਈਆਂ ਕਿ ਉੱਥੇ ਸਾਡੇ ਇੱਕ ਐਮਐਲਏ ਸਾਹਿਬ ਗਏ ਜੀ, ਵਿਵਾਦ ਹੋ ਗਿਆ। ਉਸੀ ਸਕੂਲ ਦਾ ਬੱਚਾ for the first time has cleared J E E। ਪਿਓ ਹੈ ਨਹੀਂ, ਮਾਂ ਪ੍ਰਾਈਵੇਟ ਸਕੂਲ 'ਚ ਕੰਮ ਕਰਦੀ ਹੈ। ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ। ਉਹਦੀ ਖਬਰ ਕਿਸੇ ਨੇ ਨਹੀਂ ਲਾਈ, ਸਭ ਨੇ ਪਾਈ ਉਹ ਵੀਡੀਓ। ਹਾਂਜੀ ਹਾਂਜੀ ਜੀ, ਉੱਥੇ ਐਮਐਲਏ ਗਏ, ਵਿਰੋਧ। ਕੌ- ਅਰਸ਼ਪ੍ਰੀਤ ਦੀ ਕਹਾਣੀ ਕਿਉਂ ਨਹੀਂ ਦੱਸੀ ਜੀ? ਜ਼ਿੰਦਗੀ ਬਦਲ ਗਈ ਉਹਦੀ ਕਿ ਨਹੀਂ ਬਦਲੀ? ਐਂਡ ਵੈਰੀਫਾਈ ਮਾਈ, ਪਿਓ ਹੈ ਨਹੀਂ, ਮਾਂ ਪ੍ਰਾਈਵੇਟ ਸਕੂਲ 'ਚ ਪੋਚਾ ਮਾਰਦੀ ਹੈ। ਤੇ ਅੱਛਾ, ਸਾਡੇ ਤੋਂ ਪਹਿਲਾਂ ਕਦੀ ਉੱਥੋਂ ਬੱਚਾ ਕੋਈ ਨਿਕਲਿਆ ਨਹੀਂ, ਜੇਈ ਕਲੀਅਰ ਨਹੀਂ ਕੀਤਾ। ਇਹ ਹੈ ਪੰਜਾਬ ਦੇ ਸਕੂਲ ਆਫ ਐਮੀਨੈਂਸ, ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ। ਹੁਣ ਵੀ ਤੁਸੀਂ ਨਹੀਂ ਛਾਪੋਗੇ ਖਬਰ, ਤੁਸੀਂ ਇਹਦੇ 'ਚ ਵੀ ਉਹੀ ਫਿਰ ਅੱਜ ਕੱਲ੍ਹ ਫਿਰ ਫਿਰ ਨੈਗੇਟਿਵ ਲੱਗੂਗੀ ਸਟੋਰੀ। ਤੁਸੀਂ ਆਪਣੀ ਲਾਓ, ਅਸੀਂ ਆਪਣਾ ਕਰਮ ਕਰ ਰਹੇ ਹਾਂ। ਅਸਲੀ ਪੰਜਾਬ ਦੇ ਜਿਹੜਾ ਭਵਿੱਖ ਹੈ, ਇਹ ਬੱਚੇ ਕੱਲ੍ਹ ਨੂੰ ਬਣਨਗੇ ਸਾਡਾ।
Thank you.
Sir, ਤੁਸੀਂ ਦੱਸੋ।